ਜੀ ਸਤਿ ਸ਼੍ਰੀ ਅਕਾਲ ਜੀ। ਸੋ barkat ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਪ੍ਰੀਤ ਦੀ ਮੰਮੀ ਪ੍ਰੀਤ ਦੀ ਸੱਸ ਨੂੰ ਦੁਬਾਰਾ ਫੋਨ ਕਿਉਂ ਕਰਦੀ ਆ ਤੇ ਉਹ ਕਿਹੜੀ ਗੱਲ ਕਹਿ ਦਿੰਦੀ ਆ ਜਿਸ ਕਰਕੇ ਪ੍ਰੀਤ ਦੀ ਮੰਮੀ ਪ੍ਰੀਤ ਦੀ ਭੂਆ ਦੇ ਦੁਆਲੇ ਹੋ ਜਾਂਦੀ ਆ ਤੇ ਉਸਦੀ ਕਾਫੀ ਇਨਸਲਟ ਕਰ ਦਿੰਦੀ ਆ। ਸੋ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਗੱਲ ਕਰਾਂਗੇ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਕਿ ਭੂਆ ਫੁੱਫੜ ਦੇ ਆਉਣ ਕਰਕੇ ਪ੍ਰੀਤ ਦੀ ਮੰਮੀ ਨੂੰ ਬਹੁਤ ਗੁੱਸਾ ਚੜ੍ਹਦਾ ਹੈ, ਕਿਉਂਕਿ ਉਹ ਭੂਆ ਨੂੰ ਵੇਖਣਾ ਵੀ ਨਹੀਂ ਚਾਹੁੰਦੀ ਤੇ ਉਸਨੂੰ ਖਿਝ ਚੜ੍ਹਦੀ ਆ ਕਿ ਇਹ ਸਾਡੇ ਘਰ ਕੀ ਲੈਣ ਆਈ, ਮੈਂ ਤਾਂ ਇਸਨੂੰ ਕਿਹਾ ਸੀ ਕਿ ਇੱਥੇ ਨਾ ਵੜਿਆ ਕਰ। ਪਹਿਲਾਂ ਤਾਂ ਉਹ ਬੁਲਾਉਂਦੀ ਵੀ ਨਹੀਂ ਚੰਗੀ ਤਰ੍ਹਾਂ, ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕਰਦੀ ਆ। ਕਵਲ ਦੇ ਡੈਡੀ ਨੂੰ ਇਹ ਸਾਰਾ ਕੁਝ ਵੇਖ ਕੇ ਗੁੱਸਾ ਵੀ ਆਉਂਦਾ ਹੈ, ਪਰ ਉਹ ਉਸ ਟਾਈਮ ਤਾਂ ਬੋਲਦੇ ਨਹੀਂ, ਉਹ ਚਾਹੁੰਦੇ ਆ ਕਿ ਮੈਂ ਸੁਣਨਾ ਕਿ ਇਹ ਕੀ ਕਹਿਣਾ ਚਾਹੁੰਦੇ ਆ। ਸੋ ਜਦ ਸਾਰੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਤਾਂ ਹੌਲੀ ਹੌਲੀ ਪ੍ਰੀਤ ਰੋਣ ਲੱਗ ਪੈਂਦੀ ਆ ਉਸਦੀ ਮੰਮੀ ਦੇ ਗਲ ਲੱਗ ਕੇ, ਤੇ ਉਸਦੀ ਮੰਮੀ ਅੱਗੋਂ ਕਹਿਣ ਲੱਗ ਪੈਂਦੀ, ਤੂੰ ਕਿਹੜੀ ਗੱਲੋਂ ਰੋ ਰਹੀ ਆ, ਤੂੰ ਬਿਨਾਂ ਵਜ੍ਹਾ ਤੋਂ ਹੀ ਰੋ ਰਹੀ ਆ, ਇਹਦੇ ਵਿੱਚ ਸਾਰਾ ਕਸੂਰ ਤੇਰੀ ਭੂਆ ਦਾ ਏ। ਜਦੋਂ ਇਹ ਗੱਲ ਕਹਿੰਦੀ ਉਸਦੀ ਭੂਆ ਨੂੰ ਬੜਾ ਗੁੱਸਾ ਲੱਗਦਾ ਏ, ਪਰ ਉਹ ਨਹੀਂ ਬੋਲਦੀ। ਉਸਦੀ ਜਗ੍ਹਾ 'ਤੇ ਕਵਲ ਦੇ ਡੈਡੀ ਬੋਲਦੇ ਨੇ ਤੇ ਉਹ ਬਹੁਤ ਗੁੱਸੇ ਨਾਲ ਕਹਿੰਦੇ ਨੇ ਕਿ ਜੇ ਤੂੰ ਕਿਸੇ ਗੱਲ ਵਿੱਚ ਬੋਲੀ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਸੋ ਉੱਥੋਂ ਪ੍ਰੀਤ ਦੀ ਮੰਮੀ ਉੱਠ ਕੇ ਚਲੀ ਜਾਂਦੀ ਆ ਤੇ ਜਾ ਕੇ ਵਿੱਕੀ ਹੁਣਾਂ ਨੂੰ ਦੁਬਾਰਾ ਫੋਨ ਲਾ ਲੈਂਦੀ ਆ ਤੇ ਵਿੱਕੀ ਦੀ ਮੰਮੀ ਨਾਲ ਗੱਲ ਹੁੰਦੀ ਆ। ਉਹਨਾਂ ਨੂੰ ਦੱਸ ਦਿੰਦੀ ਆ ਕਿ ਇਹ ਸਾਰੇ ਜਾਣੇ ਇੱਥੇ ਆਏ ਨੇ ਤੇ ਪ੍ਰੀਤ ਨੂੰ ਵੀ ਨਾਲ ਹੀ ਲੈ ਆਏ ਨੇ। ਸੋ ਇਹ ਗੱਲਾਂ ਸੁਣ ਕੇ ਪ੍ਰੀਤ ਦੀ ਸੱਸ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਜਾਂਦੀ। ਜਦੋਂ ਵਿੱਕੀ ਨੂੰ ਦੱਸਦੀ ਆ, ਵਿੱਕੀ ਵੀ ਡਰ ਜਾਂਦਾ ਕਿ ਹੁਣ ਸਾਰੀ ਪੋਲ ਖੁੱਲ੍ਹਣ ਹੀ ਵਾਲੀ ਆ। ਇਸ ਕਰਕੇ ਵਿੱਕੀ ਇੱਕ ਸਕੀਮ ਲਾ ਕੇ ਪ੍ਰੀਤ ਦੀ ਮੰਮੀ ਨੂੰ ਹੋਰ ਹੀ ਆਪਣੀਆਂ ਗੱਲਾਂ ਵਿੱਚ ਉਲਝਾ ਕੇ ਇਹ ਕਹਿੰਦਾ ਹੈ ਕਿ ਤੁਸੀਂ ਇਸ ਗੱਲ ਨੂੰ ਇੱਥੇ ਹੀ ਰਫਾ ਦਫਾ ਕਰਾ ਦਿਓ, ਇਹਨਾਂ ਨੇ ਤਾਂ ਮੇਰਾ ਘਰ ਖਰਾਬ ਕਰ ਦੇਣਾ ਹੈ। ਪ੍ਰੀਤ ਦੀ ਮੰਮੀ ਨੂੰ ਇਹ ਕਹਿ ਦਿੰਦਾ ਏ ਕਿ ਸਾਰਾ ਕਸੂਰ ਭੂਆ ਭੂਆ ਫੁੱਫੜ ਦਾ ਤੇ ਸੋਨੂ ਦਾ ਏ। ਸੋਨੂ ਨੇ ਚੁੱਕਣਾ ਦੇ ਕੇ ਇਹਨਾਂ ਨੂੰ ਇੱਥੇ ਭੇਜ ਦਿੱਤਾ ਤਾਂ ਜੋ ਇਹ ਮੇਰੀ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਕਰਵਾ ਸਕਣ। ਇਹ ਗੱਲਾਂ ਸੁਣ ਕੇ ਪ੍ਰੀਤ ਦੀ ਮੰਮੀ ਫੇਰ ਦੁਬਾਰਾ ਉਸ ਮਹਿਫਲ ਵਿੱਚ ਬੈਠਦੀ ਆ ਤੇ ਉੱਥੇ ਜਾ ਕੇ ਆਪਣੀ ਨਨਾਣ ਨੂੰ ਬਹੁਤ ਖਰੀਆਂ ਖੋਟੀਆਂ ਸੁਣਾਉਂਦੀ ਆ ਤੇ ਇਹ ਵੀ ਕਹਿੰਦੀ ਆ ਕਿ ਤੁਸੀਂ ਮੇਰੀ ਕੁੜੀ ਦਾ ਘਰ ਬਰਬਾਦ ਕਰਨ 'ਤੇ ਲੱਗੇ ਹੋਏ ਹੋ, ਜੇ ਤੁਸੀਂ ਰਿਸ਼ਤਾ ਕਰਾਉਣਾ ਸੀ ਤਾਂ ਫਿਰ ਇਹਦਾ ਘਰ ਕਿਉਂ ਬਰਬਾਦ ਕਰ ਰਹੇ ਹੋ, ਰਿਸ਼ਤਾ ਕਰਾ ਕੇ ਹੁਣ ਸਾਡੇ 'ਤੇ ਅਹਿਸਾਨ ਕਰ ਰਹੇ ਹੋ। ਉਦੋਂ ਤੈਨੂੰ ਕਿਹਨੇ ਕਿਹਾ ਸੀ ਰਿਸ਼ਤਾ ਕਰਾਉਣ ਲਈ, ਆਪ ਝੋਲੀ ਅੱਡ ਕੇ ਸਾਡੇ ਘਰ ਆਈ ਸੀ ਤੇ ਨਾਲੇ ਰਿਸ਼ਤਾ ਕਰਾਇਆ ਤੇ ਨਾਲੇ ਮੇਰੀ ਹੁਣ ਧੀ ਦਾ ਘਰ ਨਹੀਂ ਵਸਣ ਦੇ ਰਹੀ, ਤੂੰ ਤਾਂ ਮੇਰੀ ਧੀ ਨੂੰ ਸੌਖਿਆਂ ਵੇਖ ਕੇ ਬਰਦਾਸ਼ਤ ਹੀ ਨਹੀਂ ਕਰਦੀ। ਸੋ ਇਹ ਸਾਰੀਆਂ ਗੱਲਾਂ ਜਦ ਪ੍ਰੀਤ ਦੀ ਮੰਮੀ ਕਹਿੰਦੀ ਆ ਤੇ ਭੂਆ ਦਾ ਰੋਣ ਨਿਕਲ ਜਾਂਦਾ ਹੈ। ਉਹ ਸੋਚਦੀ ਆ ਕਿ ਇਹ ਮੇਰੇ ਬਾਰੇ ਕਿੰਨਾ ਗਲਤ ਸੋਚਦੀ ਆ ਤੇ ਮੈਂ ਇਹਨਾਂ ਦਾ ਕਿੰਨਾ ਭਲਾ ਸੋਚਦੀ ਆ। ਕਵਲ ਤੇ ਉਸਦੇ ਡੈਡੀ ਨੂੰ ਬਹੁਤ ਗੁੱਸਾ ਚੜ੍ਹਦਾ ਆਪਣੀ ਮੰਮੀ 'ਤੇ, ਪਰ ਉਹ ਉਸਦਾ ਫਿਰ ਵੀ ਥੋੜ੍ਹਾ ਲਿਹਾਜ਼ ਕਰਦੇ ਆ ਕਿ ਇਸ ਨੂੰ ਹੌਲੀ ਹੌਲੀ ਸ਼ਾਇਦ ਸਮਝ ਆ ਹੀ ਜਾਵੇ।
ਜਦ ਇਹ ਸਾਰੀਆਂ ਗੱਲਾਂ ਛਿੜਦੀਆਂ ਨੇ ਤਾਂ ਪ੍ਰੀਤ ਆਪਣੀਆਂ ਸੱਚਾਈਆਂ ਦੱਸਦੀ ਆ ਤੇ ਪ੍ਰੀਤ ਦੀ ਮੰਮੀ ਨੂੰ ਇੱਕ ਪਰਸੈਂਟ ਵੀ ਯਕੀਨ ਨਹੀਂ ਹੁੰਦਾ ਕਿ ਪ੍ਰੀਤ ਜੋ ਕਹਿ ਰਹੀ ਉਹ ਸਹੀ ਕਹਿ ਰਹੀ ਆ। ਉਸ ਨੂੰ ਲੱਗਦਾ ਹੈ ਕਿ ਵਿੱਕੀ ਉਸਦੀ ਮੰਮੀ ਹੀ ਠੀਕ ਨੇ, ਪਰ ਕਵਲ ਤੇ ਉਸਦੇ ਡੈਡੀ ਨੂੰ ਲੱਗ ਜਾਂਦੀ ਆ ਸਾਰੀ ਸਮਝ। ਸੋ ਦੇਖਦੇ ਹਾਂ ਨੈਕਸਟ ਕੀ ਹੁੰਦਾ। ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।